ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ ਨਿਊ ਅਕਾਲ ਰੂਪ ਮੈਰਿਜ ਬਿਊਰੋ ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਇਹ ਜੋ ਸਾਡਾ ਚੈਨਲ ਹੈ, ਇਸ ਵਿੱਚ ਲੜਕੀਆਂ ਦੇ ਰਿਸ਼ਤੇ ਦੀ ਹੀ ਜਿਹੜੀ ਐਡ ਪ੍ਰੋਵਾਈਡ ਕੀਤੀ ਜਾਂਦੀ ਹੈ, ਜਿਸ ਵਿੱਚ ਸਰਕਾਰੀ ਜੋਬ, ਮਿਡਲ ਕਲਾਸ ਔਰ ਹਰੇਕ ਕੰਟਰੀਜ਼ ਤੋਂ ਜਿਹੜੇ ਪ੍ਰੋਫਾਈਲਸ ਹੁੰਦੇ ਨੇ। ਔਰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ ਕਿ ਜਿਹੜੀਆਂ ਗਰੀਬ ਪਰਿਵਾਰ ਦੀਆਂ ਲੜਕੀਆਂ ਨੇ ਜਾਂ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹੈਗੇ ਜਾਂ ਜਿਹੜੀਆਂ ਲੜਕੀਆਂ ਅਪਾਹਿਜ ਨੇ, ਉਹਨਾਂ ਦੀ ਐਡ ਅਸੀਂ ਫ੍ਰੀ ਆਫ ਕੋਸਟ ਲਗਾ ਰਹੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ, ਯਾਨੀ ਕਿ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਵੋ, ਤਾਂ ਜੋ ਹਰ ਰੋਜ਼ ਨਵੇਂ ਨਵੇਂ ਪ੍ਰੋਫਾਈਲਸ ਸਾਡੇ ਕੋਲ ਆ ਰਹੇ ਨੇ, ਉਹਨਾਂ ਦੀ ਅਸੀਂ ਐਡ ਲਗਾਉਂਦੇ ਹਾਂ YouTube ਤੇ, ਤੇ ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਤੁਹਾਨੂੰ ਵੀ ਮਿਲ ਸਕੇ। ਇੱਕ ਮੈਸੇਜ ਤੁਹਾਨੂੰ ਪਹੁੰਚੇਗਾ ਜਿਸ ਰਾਹੀਂ ਤੁਹਾਨੂੰ ਪਤਾ ਚੱਲ ਜਾਏਗਾ ਕਿ ਸਾਡੀ ਨਵੀਂ ਜਿਹੜੀ ਐਡ ਹੈ, ਉਹ ਵੀਡੀਓ ਹੈ ਜਿਹੜੀ, ਉਹ ਆ ਗਈ ਹੈ ਔਰ ਤੁਹਾਨੂੰ ਹਰ ਤਰ੍ਹਾਂ ਦੇ ਰਿਸ਼ਤਿਆਂ ਦੀ ਜਾਣਕਾਰੀ ਪ੍ਰਾਪਤ ਹੋ ਜਾਵੇਗੀ। ਫਸਟ ਪ੍ਰੋਫਾਈਲ ਹੈ ਜੱਟ ਸਿੱਖ ਕਾਸਟ ਦੀ ਲੜਕੀ। ਲੜਕੀ ਦਾ ਉੱਨੀ ਸੌ ਚੁਰਾਸੀ ਦਾ ਬਰਥ ਹੈ, ਉੱਨੀ ਸੌ ਚੁਰਾਸੀ ਦਾ। ਲੜਕੀ ਅਨਮੈਰਿਡ ਹੈ, ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ, ਕੁਆਲੀਫਿਕੇਸ਼ਨ ਹੈ ਪਲੱਸ ਟੂ ਔਰ ਵਧੀਆ ਹੀ ਇਹਨਾਂ ਦਾ ਘਰ ਪਰਿਵਾਰ ਹੈ। ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਲੜਕਾ ਜੱਟ ਸਿੱਖ ਫੈਮਿਲੀ ਤੋਂ ਹੀ ਚਾਹੀਦਾ ਹੈ, ਜਿਹੜਾ ਐਨ ਆਰ ਆਈ ਹੋਵੇ, ਲਾਈਕ ਕੈਨੇਡਾ, ਆਸਟ੍ਰੇਲੀਆ, New Zealand, Italy, France, Germany, ਕਿਸੇ ਵੀ ਕੰਟਰੀ ਨੂੰ ਬਿਲੋਂਗ ਕਰਦਾ ਹੋਵੇ ਜਾਂ ਫਿਰ ਪੰਜਾਬ ਵਿੱਚ ਹੋਵੇ, ਵੈਲ ਸੈਟਲ ਹੋਵੇ, ਕੋਈ ਤਿੰਨ ਚਾਰ ਏਕੜ ਜ਼ਮੀਨ ਹੋਵੇ, ਕੋਈ ਅੱਛਾ ਕਾਰੋਬਾਰ ਹੋਵੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ ਔਰ ਲੁਧਿਆਣਾ ਡਿਸਟ੍ਰਿਕਟ ਤੋਂ ਹੀ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਇੱਕ ਸਤਵੰਜਾ ਨੱਬੇ ਛੇ ਇਕਿਆਸੀ, nine eight one five seven nine zero six eight one। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਜੀ ਆਈਲੈਟਸ ਵਾਲੀ ਲੜਕੀ। ਲੜਕੀ ਦੇ ਛੇ ਬੈਂਡਸ ਨੇ ਓਵਰਆਲ। ਲੜਕੀ ਨੂੰ ਰਿਸ਼ਤਾ ਚਾਹੀਦਾ ਹੈ ਜਾਂ ਤਾਂ ਕੈਨੇਡਾ ਜਾਂ ਆਸਟ੍ਰੇਲੀਆ ਦੇ ਵਿੱਚ ਜਿਹੜਾ ਲੜਕਾ ਖਰਚਾ ਕਰ ਸਕੇ ਔਰ ਉੱਨੀ ਸੌ ਸਤਾਨਵੇਂ ਦਾ ਬਰਥ ਹੈ ਲੜਕੀ ਦਾ, ਉੱਨੀ ਸੌ ਸਤਾਨਵੇਂ, ਹਾਈਟ ਪੰਜ ਪੁਆਇੰਟ ਤਿੰਨ ਇੰਚਸ, ਯਾਨੀ ਕਿ ਪੰਜ ਫੁੱਟ ਤਿੰਨ ਇੰਚ ਹਾਈਟ ਹੈ। ਕੁਆਲੀਫਿਕੇਸ਼ਨ ਹੈ ਪਲੱਸ ਟੂ ਔਰ ਪਲੱਸ ਟੂ ਕਰਨ ਤੋਂ ਬਾਅਦ ਤਿੰਨ ਸਾਲ ਦਾ ਕੰਪਿਊਟਰ ਕੋਰਸ ਕੀਤਾ ਹੈ। ਡਿਗਰੀ ਹੈ ਇਹਨਾਂ ਦੇ ਕੋਲ ਤਿੰਨ ਸਾਲ ਦੀ ਔਰ ਪੜ੍ਹਾਈ ਦੇ ਵਿੱਚ ਇਹਨਾਂ ਦਾ ਕੋਈ ਵੀ ਗੈਪ ਨਹੀਂ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਠਿੰਡਾ ਏਰੀਆ ਤੋਂ। ਮੈਰਿਜ ਇਹਨਾਂ ਨੇ ਜਲਦੀ ਹੀ ਕਰਨੀ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ seven two four nine double six zero five, ਅਠਾਨਵੇਂ ਬਹੱਤਰ ਉਣੰਜਾ ਛਿਆਹਠ ਜ਼ੀਰੋ ਪੰਜ। ਨੈਕਸਟ ਹੈ ਜੀ ਆਈਲੈਟਸ ਕਲੀਅਰ ਲੜਕੀ। ਲੜਕੀ ਦੇ ਓਵਰਆਲ ਸਾਢੇ ਛੇ ਬੈਂਡ ਨੇ, ਰੀਡਿੰਗ ਰਾਈਟਿੰਗ ਵਿੱਚੋਂ ਸੱਤ ਬੈਂਡ ਤੇ ਲਿਸਨਿੰਗ ਸਪੀਕਿੰਗ ਦੇ ਵਿੱਚੋਂ ਸਾਢੇ ਛੇ ਬੈਂਡ। ਓਵਰਆਲ ਇਹਨਾਂ ਦੇ ਸਾਢੇ ਛੇ ਬੈਂਡ ਬਣਦੇ ਨੇ। ਔਰ ਲੜਕੀ ਦੀ ਕੁਆਲੀਫਿਕੇਸ਼ਨ ਹੈ ਬੀਐਸਸੀ ਨਾਨ ਮੈਡੀਕਲ ਔਰ ਇਹਨਾਂ ਨੇ ਜਿਹੜੀ ਆਈਲੈਟਸ ਕੀਤੀ ਹੈ, ਉਹ ਕੀਤੀ ਹੈ ਪਾਸ ਜਨਵਰੀ ਦੋ ਹਜ਼ਾਰ ਪੱਚੀ ਵਿੱਚ, ਯਾਨੀ ਕਿ ਇਸੇ ਸਾਲ। ਔਰ ਜਿਹੜੀ ਇਹਨਾਂ ਨੇ ਕੀਤੀ ਹੈ ਆਪਣੀ qualification complete B S C non medical, ਉਹ ਦਸੰਬਰ ਦੋ ਹਜ਼ਾਰ ਚੌਵੀ ਤੱਕ ਹੋਈ ਹੈ, ਯਾਨੀ ਕਿ ਇਹਨਾਂ ਦੀ ਪੜ੍ਹਾਈ ਵਿੱਚ ਬਿਲਕੁਲ ਵੀ ਗੈਪ ਨਹੀਂ ਹੈ। ਔਰ ਦੋ ਹਜ਼ਾਰ ਚਾਰ ਦਾ ਬਰਥ, ਪੰਜ ਫੁੱਟ ਹਾਈਟ। ਇਹਨਾਂ ਨੇ ਆਸਟ੍ਰੇਲੀਆ ਦਾ ਸਪਾਊਸ ਵੀਜ਼ਾ ਲਗਾਉਣਾ ਹੈ, ਆਸਟ੍ਰੇਲੀਆ ਜਾਣਾ ਹੈ। ਬਿਲਕੁਲ ਵਧੀਆ ਫੈਮਿਲੀ ਹੈ ਔਰ ਆਸਟ੍ਰੇਲੀਆ ਜਾਣ ਲਈ ਜਿਹੜਾ ਸਾਰਾ ਖਰਚਾ ਕਰਨ ਵਾਲੀ ਇਹਨਾਂ ਨੂੰ ਫੈਮਿਲੀ ਚਾਹੀਦੀ ਹੈ ਔਰ ਫੈਮਿਲੀ ਪਿਓਰ ਵੈਜੀਟੇਰੀਅਨ ਹੈ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ। ਜਲਦੀ ਹੀ ਇਹਨਾਂ ਨੇ ਆਪਣੀ ਫਾਈਲ ਜਿਹੜੀ ਉਹ ਅਪਲਾਈ ਕਰਨੀ ਹੈ, ਇਸ ਲਈ ਜਲਦੀ ਤੋਂ ਜਲਦੀ ਤੁਸੀਂ ਆਪਣਾ ਫੋਟੋ, ਬਾਇਓਡਾਟਾ, ਆਪਣਾ ਪ੍ਰੋਫਾਈਲ ਸ਼ੇਅਰ ਕਰਨਾ ਹੈ। ਇਹ ਜੋ ਨੰਬਰ ਦਿੱਤਾ ਹੋਇਆ ਹੈ ਪਚੱਤਰ ਅੱਠ ਤਰਾਨਵੇਂ ਬਹੱਤਰ ਇੱਕ ਬਾਹਠ, seven five eight nine three seven two one six two, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਔਰ ਫੋਟੋ ਭੇਜਣੀ ਹੈ। ਨੈਕਸਟ ਹੈ ਜੀ ਵਾਲੀਆ ਕਾਸਟ ਦੀ ਲੜਕੀ। ਲੜਕੀ ਦੀ ਫੈਮਿਲੀ ਹੈ ਹਿੰਦੂ ਰਿਲੀਜਨ ਨੂੰ ਬਿਲੋਂਗ ਕਰਦੀ। ਇੱਕ ਜੁਲਾਈ ਉੱਨੀ ਸੌ ਛਿਆਨਵੇਂ ਦਾ ਬਰਥ ਹੈ, ਪੰਜ ਫੁੱਟ ਚਾਰ ਇੰਚ ਹਾਈਟ ਔਰ ਕੁਆਲੀਫਿਕੇਸ਼ਨ ਹੈ ਬੈਚਲਰਸ ਆਫ ਫਾਈਨ ਆਰਟਸ। ਲੜਕੀ ਐਟ ਪ੍ਰੈਜ਼ੈਂਟ ਐਨ ਆਰਟਿਸਟ ਦੇ ਤੌਰ ਤੇ ਵਰਕ ਕਰਦੀ ਹੈ, ਆਪਣਾ ਸੈਲਫ ਦਾ ਹੀ ਇਹਨਾਂ ਦਾ ਬਿਜ਼ਨਸ ਹੈ ਔਰ ਵੈਲ ਸੈਟਲ ਸਾਰੀ ਫੈਮਿਲੀ ਹੈ। ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਹੀ ਰਿਸ਼ਤਾ ਚਾਹੀਦਾ ਹੈ, ਜਾਂ ਜਰਮਨੀ ਵਿੱਚ ਹੋਵੇ ਲੜਕਾ ਜਾਂ ਫਿਰ ਕੈਨੇਡਾ ਵਿੱਚ। ਔਰ ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਦੋ ਇਹਨਾਂ ਦੇ ਕੰਟੈਕਟ ਨੇ। ਫਸਟ ਵਨ ਹੈ ਅਠਾਨਵੇਂ ਇੱਕ ਚੌਤਾਲੀ ਸੰਤਾਲੀ ਪੰਜ ਇਕਵੰਜਾ, ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹ ਜੋ ਤੁਸੀਂ ਨੰਬਰ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ WhatsApp ਵਾਲਾ ਨੰਬਰ ਹੈ ਪਚੱਤਰ ਅੱਠ ਤਰਾਨਵੇਂ ਬਹੱਤਰ ਇੱਕ ਬਾਹਠ, seven five eight nine three seven two one six two। ਇਸ ਨੰਬਰ ਤੇ ਅਸੀਂ ਹਰ ਰੋਜ਼ ਜਿਹੜੇ ਰਿਸ਼ਤਿਆਂ ਦੀਆਂ ਪ੍ਰੋਫਾਈਲਾਂ ਹੁੰਦੀਆਂ ਨੇ, ਐਡ ਵਾਲੀਆਂ ਔਰ ਬਿਨਾਂ ਐਡ ਤੋਂ ਵੀ, ਉਹ ਅਸੀਂ ਹਰ ਰੋਜ਼ ਪਬਲਿਸ਼ ਕਰਦੇ ਹਾਂ ਆਪਣੇ ਸਟੇਟਸ ਤੇ। ਫੋਨ ਤੇ ਤੁਸੀਂ ਇਸ ਨੰਬਰ ਤੇ ਸਟੇਟਸ ਜਿਹੜੇ ਉਹ ਚੈੱਕ ਕਰ ਸਕਦੇ ਹੋ ਔਰ ਘਰ ਬੈਠ ਕੇ ਹੀ ਹਰ ਤਰ੍ਹਾਂ ਦੇ ਰਿਸ਼ਤਿਆਂ ਦੀ ਜਾਣਕਾਰੀ ਲੈ ਸਕਦੇ ਹੋ। ਔਰ ਇਹ ਜੋ ਚੈਨਲ ਹੈ, ਸਿਰਫ ਲੜਕੀਆਂ ਦੇ ਰਿਸ਼ਤਿਆਂ ਵਾਲਾ ਚੈਨਲ, ਇਹਦੇ ਵਿੱਚ N R Is, government job, middle class, divorce ਵਾਲੇ, ਜ਼ਿਆਦਾ ਏਜ ਵਾਲੇ, ਹਰ ਤਰ੍ਹਾਂ ਦੇ ਪ੍ਰੋਫਾਈਲਸ ਹੁੰਦੇ ਨੇ ਔਰ ਤੁਸੀਂ ਇਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਜਿਹੜੀ ਹੈ ਘਰ ਬੈਠ ਕੇ ਵੀ ਪ੍ਰਾਪਤ ਕਰ ਸਕਦੇ ਹੋ ਥਰੂ ਸਟੇਟਸ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ B C A, Bachelor of Computer Application, ਔਰ ਇੱਕ ਇਹਨਾਂ ਨੇ ਕੰਪਿਊਟਰ ਦਾ ਹੋਰ ਕੋਰਸ ਕੀਤਾ ਹੈ। ਆਈਲੈਟਸ ਵਿੱਚ ਇਹਨਾਂ ਦੇ ਓਵਰਆਲ ਛੇ ਬੈਂਡਸ ਨੇ। ਜ਼ਮੀਨ ਹੈ ਇਹਨਾਂ ਦੀ ਬਾਰਾਂ ਏਕੜ। ਫਾਦਰ ਫਾਰਮਰ ਨੇ, ਮਦਰ ਹਾਊਸਵਾਈਫ ਨੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਠਿੰਡਾ ਏਰੀਆ ਤੋਂ, ਰਾਮਪੁਰਾ ਫੂਲ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, ਲਾਈਕ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, U K, ਕਿਸੇ ਕੰਟਰੀ ਨੂੰ ਵੀ ਬਿਲੋਂਗ ਕਰਦਾ ਹੋਵੇ। ਫੋਨ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਚੌਵੀ ਛਿਆਨਵੇਂ ਛੇ ਸੌ ਪੰਜ, nine eight seven two four nine six six zero five। Next ਹੈ ਜੀ ਅਰੋੜਾ ਖੱਤਰੀ ਚੋਪੜਾ ਕਾਸਟ ਦੀ ਲੜਕੀ, ਜਿਹੜੀ ਕੰਪਨੀ ਦੇ ਵਿੱਚ ਐਜ਼ ਅ ਡਾਇਰੈਕਟਰ the job ਕਰਦੀ ਹੈ। ਬਹੁਤ ਵਧੀਆ ਇਹਨਾਂ ਦੀ ਪੋਸਟ ਹੈ। ਅਠਾਰਾਂ ਤੋਂ ਤੇਈ ਲੱਖ ਰੁਪਏ ਦਾ ਸਾਲਾਨਾ ਪੈਕੇਜ ਮਿਲਦਾ ਹੈ ਇਹਨਾਂ ਨੂੰ ਔਰ ਕੰਪਨੀ ਵੱਲੋਂ ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ। ਉੱਨੀ ਸੌ ਬਾਨਵੇਂ ਬੋਰਨ ਹੈ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਇੱਕ ਇੰਚ ਹਾਈਟ। ਪੇਰੈਂਟਸ ਇਹਨਾਂ ਦੇ ਮੰਮੀ ਪਾਪਾ ਉਹ ਦੋਨੋਂ ਰਿਟਾਇਰ ਨੇ ਸਰਕਾਰੀ ਜੋਬ ਤੋਂ, ਹੁਣ ਉਹ ਪੈਨਸ਼ਨ ਲੈ ਰਹੇ ਨੇ ਔਰ ਮੋਹਾਲੀ ਸਿਟੀ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ ਮੋਹਾਲੀ, ਚੰਡੀਗੜ੍ਹ ਜਾਂ ਫਿਰ ਪੰਚਕੂਲਾ ਤੋਂ ਰਿਸ਼ਤਾ ਚਾਹੀਦਾ ਹੈ। ਫੈਮਿਲੀ ਸਾਰੀ ਪਿਓਰ ਵੈਜੀਟੇਰੀਅਨ ਹੈ ਔਰ ਲੜਕੇ ਦੀ ਫੈਮਿਲੀ ਵੀ ਇਹਨਾਂ ਨੂੰ ਪਿਓਰ ਵੈਜੀਟੇਰੀਅਨ ਹੀ ਚਾਹੀਦੀ ਹੈ। ਫੈਮਿਲੀ ਦਾ ਫੋਨ ਨੰਬਰ ਹੈ ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ, nine double seven nine one four one four seven one, ਸਤਾਨਵੇਂ ਸੱਤ ਇਕਾਨਵੇਂ ਇਕਤਾਲੀ ਚਾਰ ਇਕਹੱਤਰ। ਇਸ ਨੰਬਰ ਤੇ ਕਾਲ ਕਰਕੇ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਕੁਝ ਲੜਕੀਆਂ ਦੇ ਪ੍ਰੋਫਾਈਲਸ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰੇ ਪ੍ਰੋਫਾਈਲਸ ਹੋਰ ਵੀ ਆਏ ਹੋਏ ਨੇ। ਉਹਨਾਂ ਸਾਰਿਆਂ ਪ੍ਰੋਫਾਈਲਾਂ ਦੀ ਐਡ ਜਿਹੜੀ ਹੈ ਅਸੀਂ ਕੱਲ੍ਹ ਨੂੰ ਪਬਲਿਸ਼ ਕਰਾਂਗੇ ਔਰ ਜਿਨ੍ਹਾਂ ਦੀ ਐਡ ਅੱਜ ਮਿਸ ਹੋ ਗਈ ਹੈ, ਉਹ ਵੀ ਸਾਨੂੰ WhatsApp ਤੇ ਮੈਸੇਜ ਕਰ ਦੇਣ। ਸੋ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.